ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਮਾਰਨਿੰਗ ਦਾ ਸਵਾ ਸੱਤ ਦਾ ਟਾਈਮ ਆ, ਸੱਤ ਪੰਦਰਾਂ ਹੋ ਗਏ ਤੇ ਮੈਂ ਪੂਰਾ ਖਿੰਡਣ ਖੰਡਾਉਣ ਪਾਇਆ ਹੋਇਆ ਕਿਚਨ ਵਿੱਚ। ਸਬਜ਼ੀ ਮੇਰੀ ਬਣ ਗਈ ਤੇ ਬ੍ਰੇਕਫਾਸਟ ਦੀ ਮੈਂ ਤਿਆਰੀ ਕਰਨੀ ਆ, ਮਸ਼ੀਨ 'ਚ ਕੱਪੜੇ ਪਾ ਕੇ ਆਉਣੇ। ਮੌਸਮ ਤਾਂ ਸਟਿਲ ਅੱਜ ਬਾਰਿਸ਼ ਵਾਲਾ ਹੀ ਹੈ, ਬਾਰਿਸ਼ ਹੋ ਹਟੀ ਹੈ, ਹੁਣ ਰੁਕੀ ਹੋਈ ਹੈ ਤੇ ਬਾਰਿਸ਼ ਅੱਜ ਵੈਦਰ ਦਿਨੇ ਵੀ ਬਾਰਿਸ਼ ਹੀ ਦਿਖਾ ਰਿਹਾ। ਤੇ ਕੱਪੜੇ ਫਿਰ ਮੈਂ ਕਿਹਾ ਹੁਣ ਧੋਣੇ ਹੀ ਪੈਣਗੇ, ਜ਼ਿਆਦਾ ਹੈਵੀ ਨਹੀਂ ਕੋਈ ਉਹ ਮੈਂ ਨਾ ਧੋਊਂਗੀ। ਚਲੋ ਜਿੰਨੇ ਕੁ ਬਿਨਾਂ ਨਹੀਂ ਸਰਦਾ ਉਨੇ ਕੁ ਧੋ ਕੇ ਅੰਦਰ ਸੁੱਕਣੇ ਪਾ ਲਾਣੇ ਆ, ਕਿਉਂਕਿ ਅੰਦਰ ਤਾਂ ਦੋ ਦਿਨ ਤਾਂ ਲੈਣਗੇ ਸੁੱਕਣ ਨੂੰ। ਤੇ ਸਬਜ਼ੀ ਮੇਰੀ ਬਣ ਚੁੱਕੀ ਆ। ਸਬਜ਼ੀ ਮੈਂ ਅੱਜ ਆਪਣੀ ਹੀ ਕ੍ਰੀਏਸ਼ਨ ਬਣਾਈ ਆ। ਦਵਿੰਦਰ ਕਹਿੰਦੇ ਕੁਛ ਵਧੀਆ ਸਬਜ਼ੀ ਬਣਾਓ, ਮੈਨੂੰ ਪਤਾ ਫਿਰ ਦਵਿੰਦਰ ਦੀ ਚੋਇਸ ਵਧੀਆ ਕਿਹੋ ਜਿਹੀ ਕਹਿੰਦੇ ਹੁੰਦੇ ਨੇਗੇ। ਤੇ ਵਧੀਆ ਸਬਜ਼ੀ ਮੈਂ ਅੱਜ ਬਣਾਈ ਆ ਸ਼ਾਹੀ ਮਲਾਈ ਕੋਫਤਾ। ਮੇਰੀ ਆਪਣੀ ਸਬਜ਼ੀ, ਆਪਣੀ ਕ੍ਰੀਏਸ਼ਨ, ਨਾਮ ਵੀ ਮੈਂ ਆਪਣੇ ਆਪ ਦੇਤਾ ਇਹਨੂੰ ਸ਼ਾਹੀ ਮਲਾਈ ਕੋਫਤਾ। ਜਦੋਂ ਸਬਜ਼ੀ ਦੀ ਲੁੱਕ ਦੇਖੋਗੇ ਨਾ, ਇੰਨੀ ਵਧੀਆ ਲੱਗ ਰਹੀ ਹੈ, ਮੈਂ ਤੁਹਾਨੂੰ ਦਿਖਾਉਣੀ ਆ। ਗ੍ਰੇਵੀ ਮੈਂ ਸ਼ਾਹੀ ਪਨੀਰ ਵਾਲੀ ਬਣਾਤੀ, ਵਿੱਚ ਮਲਾਈ ਵੀ ਪਾਈ ਹੈ ਤੇ ਕੋਫਤੇ ਕੱਦੂ ਦੇ ਨੇ, ਮੇਰੇ ਕੋਲ ਫਰੋਜ਼ਨ ਪਈ ਸੀ ਫਰੀਜ਼ਰ ਵਿੱਚ, ਮੈਂ ਉਹ ਪਾਤੇ। ਬਸ ਮੈਂ ਹੁਣ ਕੱਲੀ ਗ੍ਰੇਵੀ ਗ੍ਰੇਵੀ ਬਣਾਈ ਹੈ, ਪਰ ਗ੍ਰੇਵੀ ਬਣਾਉਣ 'ਤੇ ਵੀ ਥੋੜ੍ਹੀ ਮਿਹਨਤ ਲੱਗਦਾ ਨੇ, ਕਿਉਂਕਿ ਸ਼ਾਹੀ ਪਨੀਰ ਵਾਲੀ ਗ੍ਰੇਵੀ ਬਣਾਈ ਹੈ ਮੈਂ, ਪਰ ਬਣਾਈ ਸ਼ਾਰਟਕਟ ਮੈਥਡ ਨਾਲ ਆ, ਪਰ ਟੇਸਟ ਸੇਮ ਉਹੀ ਬਣ ਜਾਂਦਾ ਸ਼ਾਰਟਕਟ ਨਾਲ ਵੀ। ਤੇ ਲੁੱਕ ਦੇਖਣ ਨੂੰ ਸਬਜ਼ੀ ਦੀ ਇੰਨੀ ਵਧੀਆ ਆ ਰਹੀ ਹੈ, ਬਸ ਮੇਰੀ ਕੜਾਹੀ ਨਹੀਂ ਵਧੀਆ ਹੈਗੀ, ਪਰ ਸਬਜ਼ੀ ਇਹ 'ਚ ਲੁੱਕ ਬਹੁਤ ਵਧੀਆ ਆ ਰਹੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਕਦੇ ਕਦੇ ਇਸ ਤਰ੍ਹਾਂ ਆਪਣੀ ਕ੍ਰੀਏਸ਼ਨ ਵੀ ਕਰ ਲੈਣੀ ਚਾਹੀਦੀ ਹੈਗੀ। ਦਵਿੰਦਰ ਨੂੰ ਇਹ ਸਬਜ਼ੀ ਬਹੁਤ ਜ਼ਿਆਦਾ ਪਸੰਦ ਹੈ। ਤੇ ਹੁਣ ਉਸ ਤੋਂ ਬਾਅਦ ਮੈਂ ਕਰੂੰਗੀ ਬ੍ਰੇਕਫਾਸਟ ਦੀ ਤਿਆਰੀ, ਸੈਂਡਵਿਚ ਸੈਂਡਵਿਚ ਬਣਾਉਂਗੀ। ਦਹੀਂ ਮੈਂ ਹੰਗ ਕਰਡ ਮੇਰਾ ਬਣਿਆ ਪਿਆ ਕੰਟੇਨਰ ਵਿੱਚ, ਉਹ ਕੱਢ ਕੇ ਉਹ ਕਰਦੀ ਹਾਂ। ਫਿਰ ਮੈਨੂੰ ਐਂ ਵੀ ਉਦੋਂ ਪਹਿਲਾਂ ਮੈਂ ਮਸ਼ੀਨ 'ਚ ਕੱਪੜੇ ਲਗਾਇਆ ਵਾਂ। ਅੱਜ ਫਿਰ ਮੇਰੀ ਡਾਕਟਰ ਕੋਲ, ਡੈਂਟਿਸਟ ਕੋਲ ਅਪੋਇੰਟਮੈਂਟ ਵੀ, ਅਪੋਇੰਟਮੈਂਟ ਹੈਗੀ ਦੁਪਹਿਰ ਤੋਂ ਬਾਅਦ ਤਿੰਨ ਸਾਢੇ ਤਿੰਨ ਵਜੇ ਕਹਿੰਦੇ ਸੀ ਨੰਬਰ ਆਊਗਾ ਤੁਹਾਡਾ। ਕੱਲ੍ਹ ਬੁਕਿੰਗ ਕਰਵਾਤੀ ਸੀ, ਅਪੋਇੰਟਮੈਂਟ ਕਰਵਾਤੀ ਸੀ ਬੁੱਕ, ਤੇ ਇਹ ਡਾਕਟਰ ਕੋਲ ਵੀ ਜਾਣਾ। ਤੇ ਮੇਰੀ ਕੋਸ਼ਿਸ਼ ਹੈ ਮੈਂ ਸਾਰੇ ਕੰਮ ਦੁਪਹਿਰ ਤੱਕ ਮੈਂ ਕਰਦਾ ਜਿਹੜਾ ਸ਼ਾਮ ਨੂੰ, ਕਿਉਂਕਿ ਮੈਨੂੰ ਪਤਾ ਮੈਨੂੰ ਪੇਨ ਹੋਊਗੀ, ਫਿਰ ਆ ਕੇ ਮੈਥੋਂ ਕੁਛ ਹੋਣਾ ਨੀਗਾ, ਮੈਨੂੰ ਰੈਸਟ ਚਾਹੀਦਾ ਹੋਊਗਾ, ਤੇ ਇਹ ਨਾ ਹੋਵੇ ਸ਼ਾਮ ਨੂੰ ਮੈਂ ਕੁਛ ਕਰਾਂ। ਇਸ ਕਰਕੇ ਮੇਰੀ ਕੋਸ਼ਿਸ਼ ਹੈ ਸਾਰੇ ਕੰਮ ਮੈਂ ਕਰ ਜਾ। ਤੇ ਮੈਂ ਤੁਹਾਨੂੰ ਦਿਖਾਉਣੀ ਇੱਧਰੋਂ ਸਬਜ਼ੀ। ਆਹ ਦੇਖੋ ਸਬਜ਼ੀ ਦੀ ਲੁੱਕ ਦੇਖੋ ਕਿੰਨੀ ਵਧੀਆ ਆ ਰਹੀ ਹੈ ਨਾ। ਗੈਸ ਬੰਦ ਆ ਹੁਣ, ਗੈਸ ਮੈਂ ਬੰਦ ਕਰਤਾ ਕਿਉਂਕਿ ਕੋਫਤੇ ਬਹੁਤ ਜ਼ਿਆਦਾ ਸੌਫਟ ਸੀਗੇ। ਸ਼ਾਹੀ ਮਲਾਈ ਕੋਫਤਾ ਸਬਜ਼ੀ ਆਪਾਂ ਬਣਾਤੀ, ਆਪਣੇ ਆਪ ਹੀ ਨਾਮ ਦੇਤਾ ਆਪਣਾ, ਕਿਉਂਕਿ ਇਹ ਮੇਰੀ ਮੇਰੀ ਆਪਦੀ ਕ੍ਰੀਏਸ਼ਨ ਆ, ਸੋ ਮੈਂ ਆਪੇ ਨਾਮ ਦੇਤਾ ਇਹਨੂੰ। ਇਹ ਤੁਹਾਨੂੰ ਇਹਦੀ ਗ੍ਰੇਵੀ ਦਿਖਾਵਾਂ, ਬਹੁਤ ਜ਼ਿਆਦਾ ਗਾੜੀ, ਬਹੁਤ ਗਾੜੀ ਗ੍ਰੇਵੀ ਹੈ ਇਹਦੀ। ਆਹ ਦੇਖੋ ਗ੍ਰੇਵੀ ਬਹੁਤ ਜ਼ਿਆਦਾ ਗਾੜੀ, ਕਰੀਮੀ ਬਣਾਈ ਹੈ, ਬਿਲਕੁਲ ਕਰੀਮੀ ਗ੍ਰੇਵੀ ਹੈ ਇਹਦੀ। ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਖਾਣ ਵਿੱਚ ਆ ਗ੍ਰੇਵੀ। ਤੇ ਅਸੀਂ ਜਦੋਂ ਦੁਪਹਿਰੇ ਲੰਚ ਵਿੱਚ ਖਾਵਾਂਗੇ ਉਦੋਂ ਤੋਂ ਇਹਦਾ ਟੇਸਟ ਹੋਰ ਵੀ ਬੈਟਰ ਹੋ ਜਾਣਾ। ਇਹਦੇ ਵਿੱਚ ਆਪਾਂ ਪਨੀਰ ਵੀ ਪਾ ਸਕਦੇ ਹਾਂ, ਕੋਫਤੇ ਵੀ ਪਾ ਸਕਦੇ ਹਾਂ। ਇੱਕ ਵਾਰ ਬਸ ਗ੍ਰੇਵੀ ਬਣਾ ਲਓ, ਚਾਹੇ ਤੁਸੀਂ ਪਨੀਰ ਪਾ ਲਓ, ਚਾਹੇ ਤੁਸੀਂ ਕੋਫਤੇ ਪਾ ਲਓ ਇਹਦੇ ਵਿੱਚ। ਰੱਬ ਨਹੀਂ ਹਟਦਾ, ਰੱਬ ਨੇ ਤਾਂ ਪੂਰਾ ਜ਼ੋਰ ਲਾਇਆ ਪਿਆ ਆਪਦਾ। ਕੰਮ ਠੱਪ ਹੋਏ ਪਏ ਨੇ, ਫਸਲਾਂ ਦਾ ਨੁਕਸਾਨ ਹੀ ਇਹ ਤੋਂ ਬਾਅਦ, ਇੰਨਾ ਮੀਂਹ, ਇੰਨਾ ਮੀਂਹ।
ਕਰ ਲਈ ਸੈਂਡਵਿਚ ਦੀ ਤਿਆਰੀ। ਆ ਮੈਂ ਸਬਜ਼ੀਆਂ ਚੌਪ ਕਰ ਲਈਆਂ, ਸਵੀਟ ਕੋਰਨ ਪਾ ਲਏ, ਪਿਆਜ਼, ਸ਼ਿਮਲਾ ਮਿਰਚ। ਮੇਰੀਆਂ ਬਸ ਆਹੀ ਦੋ ਤਿੰਨ ਸਬਜ਼ੀਆਂ ਹੁੰਦੀਆਂ ਜਿਹੜੀਆਂ ਹਰ ਟਾਈਮ ਘਰੇ ਅਵੇਲੇਬਲ ਨੇ, ਹੈ ਨਾ। ਉਹ ਇਹ ਨਹੀਂ ਹੈ ਕੋਈ ਖਾਸ ਸਬਜ਼ੀ ਪਾਉਣੀ ਹੈ, ਕਿਉਂਕਿ ਘਰੇ ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ ਮਿਰਚ ਹੁੰਦੀ ਹੁੰਦੀ ਹੈ। ਅਤੇ ਮੈਂ ਸਵੀਟ ਕੋਰਨ ਪਾ ਲਏ, ਫਰੋਜ਼ਨ ਸਵੀਟ ਕੋਰਨ, ਇਹ ਵੀ ਫਰੀਜ਼ਰ 'ਚ ਆਲਵੇਜ਼ ਪਈ ਹੁੰਦੇ ਨੇ। ਕੁਛ ਥੋੜ੍ਹਾ ਜਿਹਾ ਪਨੀਰ ਕੱਟ ਲਿਆ। ਇੱਧਰ ਰਾਤ ਮੈਂ ਹੰਗ ਕਰਡ ਬਣਾਈ ਸੀ, ਜਿਹੜਾ ਪਾਣੀ ਸੀ ਨੀਚੇ ਕਲੈਕਟ ਹੋ ਗਿਆ। ਦੇਖੋ, ਪਾਣੀ ਤੁਹਾਨੂੰ ਦਿਖ ਰਿਹਾ ਵੀ ਨੀਚੇ ਕਲੈਕਟ ਹੋ ਗਿਆ। ਇਹਦੇ ਵਿੱਚ ਹੰਗ ਕਰਡ ਬਣ ਗਈ ਆ ਕੰਟੇਨਰ ਵਿੱਚ, ਬਿਲਕੁਲ ਇੱਕ ਟਿੱਕੀ ਜਿਹੀ ਬਣ ਜਾਂਦੀ ਦਹੀਂ ਦੀ। ਅਤੇ ਇਹ ਆਪਾਂ ਯੂਜ਼ ਕਰਾਂਗੇ, ਬਹੁਤ ਟੇਸਟੀ ਸੈਂਡਵਿਚ ਬਣ ਜਾਣੇ। ਬਿਲਕੁਲ ਕਰੀਮ ਹੁੰਦੀ ਹੈ, ਇੱਕ ਗਾੜ੍ਹੀ ਕਰੀਮ ਹੀ ਬਣ ਜਾਂਦੀ ਹੈ ਇਹ, ਬਹੁਤ ਟੇਸਟੀ ਲੱਗਦੀ ਹੈ। ਬਸ ਮੈਂ ਸਿਰਫ ਮਿਕਸ ਕਰਨਾ ਸਾਰਾ ਸਮਾਨ ਅਤੇ ਸੈਂਡਵਿਚ ਬਣ ਕੇ ਤਿਆਰ ਨੇ। ਤਾਂ ਮਿਕਸ ਕਰਕੇ ਰੱਖ ਹੀ ਦਿੰਦੀ ਹਾਂ ਬਸ ਆਹ ਸਾਰਾ ਕੁਛ, ਇਕੱਲਾ ਨਮਕ ਨਹੀਂ ਪਾਉਂਗੀ। ਨਮਕ ਬਿਲਕੁਲ ਜਦੋਂ ਆਪਾਂ ਸੈਂਡਵਿਚ ਬਣਾਉਣ ਲੱਗਾਂਗੇ ਉਦੋਂ ਹੀ ਐਡ ਕਰੂੰਗੀ। ਅਤੇ ਕਿਉਂਕਿ ਫਿਰ ਬ੍ਰੈਡ ਨਾ ਐਕਸਪਾਇਰ ਹੋ ਜਾਣੇ ਸੀ, ਮੈਨੂੰ ਐਂ ਲਾਲਚ ਹੋ ਗਿਆ ਵੀ ਚਲੋ ਬ੍ਰੈਡ ਨਾ ਐਕਸਪਾਇਰ ਹੋ ਜਾਣ, ਡੇਟ ਲੰਘ ਜੂ ਉਹਨਾਂ ਦੀ, ਵੀ ਚਲੋ ਸੈਂਡਵਿਚ ਬਣਾ ਲਈਏ। ਕਿਉਂਕਿ ਘਰੇ ਜਦੋਂ ਆਪਣੇ ਸਮਾਨ ਪਿਆ ਹੁੰਦਾ, ਫਿਰ ਆਪਾਂ ਹੀ ਦੇਖਣਾ ਹੁੰਦਾ ਵੀ ਆਪਾਂ ਕੀ ਚੀਜ਼ ਪਹਿਲਾਂ ਯੂਜ਼ ਕਰਨੀ ਹੈ, ਕੀ ਬਾਅਦ ਵਿੱਚ ਕਰਨੀ ਆ। ਜੇ ਡੇਟ ਲੰਘੀ ਤੋਂ ਬਾਅਦ ਆਪਾਂ ਯੂਜ਼ ਕਰਾਂਗੇ, ਫਿਰ ਉਹਦਾ ਕੋਈ ਫਾਇਦਾ ਨਹੀਂ ਨਾ। ਇਸ ਕਰਕੇ ਮੈਂ ਚਲੋ ਸੈਂਡਵਿਚ ਬਣਾਉਂਦੇ ਅੱਜ ਆਪਾਂ। ਇਹਦੇ ਵਿੱਚ ਦਾ ਮਿਕਸਚਰ ਮੈਂ ਕਰਤਾ ਰੈਡੀ। ਮੈਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਆਹ ਪਾ ਲਈ, ਮਿਊਨੀਸ ਪਾ ਲਈ ਤੰਦੂਰੀ ਫਲੇਵਰ ਵਾਲੀ, ਕਿਉਂਕਿ ਦਵਿੰਦਰ ਨੂੰ ਥੋੜ੍ਹਾ ਜਿਹਾ ਨਾ ਸੌਸਿਸ ਦਾ ਫਲੇਵਰ ਵਧੀਆ ਲੱਗਦਾ। ਉਹ ਕਹਿੰਦੇ ਸੈਂਡਵਿਚ ਟੇਸਟੀ ਸੀ, ਪਰ ਥੋੜ੍ਹੀ ਜਿਹੀ ਕੋਈ ਸੌਸ ਹੈ ਨਾ, ਇਹਨਾਂ ਨੂੰ ਫਲੇਵਰ ਚਾਹੀਦਾ ਹੁੰਦਾ। ਫਿਰ ਮੈਂ ਆਹ ਤੰਦੂਰੀ ਮਿਊਨੀਸ ਪਾਤੀ, ਕੁਛ ਹੰਕਰਡ ਪਾਤੀ। ਹੰਕਰਡ ਹਲੇ ਮੇਰੇ ਕੋਲ ਹਲੇ ਵੀ ਬਚੀ ਪਈ ਹੈ, ਮੈਂ ਸਾਰੀ ਨਹੀਂ ਪਾਈ, ਹਜੇ ਵੀ ਪਈ ਹੈ, ਮੈਂ ਰੱਖ ਦੂੰਗੀ ਫਰਿੱਜ ਵਿੱਚ, ਕਿਸੇ ਹੋਰ ਰੈਸਪੀ ਲਈ ਕੰਮ ਆ ਜੂ। ਮੈਂ ਵੀ ਕੱਲ੍ਹ ਨੂੰ ਪਨੀਰ ਟਿੱਕਾ ਬਣਾ ਲਈਏ। ਅਤੇ ਪਨੀਰ ਮੈਂ ਲਾਸਟ 'ਤੇ ਪਾਉਂਗੀ, ਇਹਦੇ ਵਿੱਚ ਮਿਕਸ ਨਹੀਂ ਕਰਦੀ, ਕਿਉਂਕਿ ਜੋ ਸਪੂਨ ਨਾਲ ਮਿਕਸ ਕਰਾਂਗੇ ਤਾਂ ਫਿਰ ਟੁੱਟਣ ਦਾ ਡਰ ਰਹਿੰਦਾ, ਪਨੀਰ ਦੇ ਪੀਸ ਵਿੱਚ ਹੀ ਮੈਸ਼ ਹੋ ਜਾਣਗੇ। ਇਹ ਮੈਂ ਜਦੋਂ ਫਿਲਿੰਗ ਰੱਖ ਦੂੰਗੀ ਬ੍ਰੈਡ ਦੇ ਸਲਾਈਸ ਉੱਪਰ, ਉਦੋਂ ਪੀਸ ਰੱਖ ਦੂੰਗੀ। ਇਹ ਆਪਣੀ ਬ੍ਰੈਡ ਦੀ ਸੈਂਡਵਿਚ ਦੀ ਸਟਫਿੰਗ ਤਿਆਰ ਹੈ। ਇਹਨੂੰ ਮੈਂ ਹੁਣ ਰੱਖ ਦਿੰਦੀ ਫਰਿੱਜ ਵਿੱਚ। ਬਸ ਮੈਂ ਸਿਰਫ ਨਮਕ ਨਹੀਂ ਐਡ ਕਰਿਆ, ਹੋਰ ਮੈਂ ਸਾਰਾ ਕੁਛ ਇਹਦੇ ਵਿੱਚ ਐਡ ਕਰਤਾ। ਇਕੱਲਾ ਨਮਕ ਨਹੀਂ ਬਸ ਇਹਦੇ ਵਿੱਚ ਮੈਂ ਐਡ ਕਰਿਆ, ਹੋਰ ਸਾਰਾ ਕੁਛ ਐਡਡ ਹੈ ਇਹਦੇ ਵਿੱਚ। ਚਿੱਲੀ ਫਲੇਕਸ, ਹਰਬਸ ਵਗੈਰਾ ਸਾਰਾ ਕੁਛ ਪਾਤਾ।
ਤੇ ਮੈਂ ਨਾ ਲੌਬੀ ਵਿੱਚ ਕੱਲ੍ਹ ਦੀ ਘੋੜੀ ਰੱਖੀ ਹੋਈ ਸੀ ਵੀ ਮੈਂ ਲੌਬੀ ਵਾਲੇ ਫੈਨ ਸਾਫ਼ ਕਰੂੰਗੀ, ਅਤੇ ਮੈਂ ਕਿਹਾ ਚਲੋ ਹੁਣ ਫੈਨ ਵੀ ਸਾਫ਼ ਕਰਦਾ, ਫਿਰ ਫੈਨ ਸਾਫ਼ ਕਰਕੇ ਘੋੜੀ ਵਾਪਸ ਪਿੱਛੇ ਸਟੋਰ 'ਚ ਰੱਖ ਆਊਂਗੀ। ਅਤੇ ਇਹ ਵੀ ਕੰਮ ਕਰਦਾ। ਕਈ ਵਾਰ ਨਾ ਕੰਮ ਦੀ ਘੋਲ ਬਹੁਤ ਹੋ ਜਾਂਦੀ ਹੈ। ਦਵਿੰਦਰ ਤਾਂ ਮੈਨੂੰ ਕਹਿ ਰਹੇ ਸੀ ਕਿਉਂ ਕੰਮ ਲੱਗੀ ਪਈ ਹੈ ਤੂੰ, ਆਰਾਮ ਕਰ ਲਾ। ਅਤੇ ਮੈਂ ਕਿਹਾ ਨਹੀਂ, ਕੰਮ ਥੋੜ੍ਹਾ ਹੀ ਹੈ, ਜ਼ਿਆਦਾ ਨਹੀਂ ਮੈਂ ਕਰਨਾ, ਬਸ ਇਕੱਲੇ ਵੀ ਲੌਬੀ ਵਾਲੇ ਪੱਖੇ ਸਾਫ਼ ਕਰਦਾ। ਇਹ ਪੱਖੇ ਆਏ ਆ, ਜਿਹੜਾ ਹੁਣ ਮੈਂ ਪੱਖਾ ਸਾਫ਼ ਕਰ ਰਹੀ ਹਾਂ ਇਹ ਘੱਟ ਯੂਜ਼ ਹੁੰਦਾ, ਇਹ ਗੰਦਾ ਘੱਟ ਸੀ। ਜਿਹੜਾ ਪਿੱਛੇ ਵਾਲਾ ਫੈਨ ਆ, ਜਿਹੜਾ ਸੋਫਿਆਂ ਦੇ ਬਿਲਕੁਲ ਉੱਪਰ ਹੈ, ਉਹ ਜ਼ਿਆਦਾ ਹੁੰਦਾ, ਕਿਉਂਕਿ ਜਦੋਂ ਬੈਠਦੇ ਆ ਨਾ ਲੌਬੀ ਵਿੱਚ ਸੋਫਾ ਯੂਜ਼ ਕਰਦੇ ਹਾਂ ਤਾਂ ਉਹ ਫੈਨ ਚੱਲਦਾ ਜ਼ਿਆਦਾ ਆ, ਉਹ ਜ਼ਿਆਦਾ ਗੰਦਾ ਸੀਗਾ। ਅਤੇ ਇਸ ਤਰ੍ਹਾਂ ਕਰਕੇ ਫਿਰ ਉਹ ਇੱਕ ਚਿੱਟੇ ਪੱਖੇ ਨੇ ਉੱਤੇ ਕਾਲਸ ਜਿਹੀ, ਕਾਲੀ ਜਿਹੀ ਮੈਲ ਦੀ ਪਰਤ ਦਿਖਣ ਲੱਗ ਜੇ, ਤਾਂ ਉਹ ਫਿਰ ਦੇਖਣ ਨੂੰ ਚੰਗੇ ਨਹੀਂ ਲੱਗਦੇ ਹੈਗੇ। ਇੱਕ ਮੈਂ ਕਿਹਾ ਚਲੋ ਨਵੇਂ ਪੱਖੇ ਲਗਾਏ ਨੇ, ਹਾਲੇ ਲਾਸਟ ਈਅਰ ਲਗਾਏ ਸੀ ਨਵੇਂ ਲੌਬੀ 'ਚ ਫੈਨ, ਵੀ ਜੇ ਆਪਾਂ ਇਹਨਾਂ ਨੂੰ ਟਾਈਮ 'ਤੇ ਸਾਫ਼ ਕਰਦੇ ਰਵਾਂਗੇ ਤਾਂ ਇਹ ਨਵੇਂ ਬਣੇ ਰਹਿਣਗੇ, ਜੇ ਸਾਫ਼ ਕਰਾਂਗੇ ਨਹੀਂ ਹੈਗੇ ਤਾਂ ਫਿਰ ਉਹ ਮੈਲ ਵੀ ਜਿਹੜੀ ਉੱਪਰ ਕਾਲੀ ਜਿਹੀ ਕਾਲਸ ਜਿਹੀ ਹੁੰਦੀ ਉੱਪਰ ਲੱਗਣ ਲੱਗ ਜਾਂਦੀ, ਫਿਰ ਉਹ ਅੱਛੀ ਤਰ੍ਹਾਂ ਸਾਫ਼ ਨਹੀਂ ਹੁੰਦੀ। ਵੀ ਕਰਨੇ ਕਰਨੇ ਹੁਣ ਨਹੀਂ ਕਰਾਂਗੇ, ਵੀਹ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਕਰਨੇ ਹੀ ਪੈਣਗੇ ਇਹ ਤਾਂ ਸਾਫ਼। ਅਤੇ ਹੁਣ ਚਲੋ ਘੱਟ ਗੰਦੇ ਹੋਣਗੇ, ਟਾਈਮ ਘੱਟ ਲੱਗੂਗਾ ਸਾਫ਼ ਕਰਨ ਨੂੰ, ਇਹ ਵੀ ਕਰਦਾ।
ਅਤੇ ਪੱਖੇ ਸਾਫ਼ ਕਰਨ ਤੋਂ ਬਾਅਦ ਇੱਕ ਮੈਂ ਅੰਦਰਲਾ ਰੂਮ ਵਾਲਾ ਫੈਨ ਵੀ ਸਾਫ਼ ਕਰਤਾ ਸੀ, ਕਿਉਂਕਿ ਉਹ ਰੂਮ 'ਚ ਨਾ ਬੈ ਬੈੱਡ ਨਹੀਂ ਹੈਗਾ, ਸਿੰਗਲ ਬੈੱਡ ਵਾਲੇ ਪੇਟੀ ਵਾਲੇ ਰੂਮ 'ਚ, ਉਹ ਫਿਰ ਘੋੜੀ ਲਗਾ ਕੇ ਪੱਖਾ ਸਾਫ਼ ਹੁੰਦਾ। ਬਾਕੀ ਚਲੋ ਬੈੱਡ ਉੱਪਰ ਸਟੈਪ ਰੱਖ ਕੇ ਸਾਫ਼ ਹੋਏ ਹੋ ਜਾਂਦੇ ਨੇ। ਫਿਰ ਮੈਂ ਕਿਹਾ ਚਲੋ ਘੋੜੀ ਦਾ ਮੈਂ ਵੀ ਇਲਾਜ ਕਰ ਲਿਆ, ਮੈਂ ਉਹ ਰੂਮ ਵਾਲਾ ਪੱਖਾ ਵੀ ਸਾਫ਼ ਕਰਤਾ ਅੰਦਰਲਾ। ਅਤੇ ਹੁਣ ਮੈਂ ਆ ਗਈ ਸੀ ਡਾਈਨਿੰਗ ਹਾਲ ਵਿੱਚ। ਡਾਈਨਿੰਗ ਟੇਬਲ 'ਤੇ ਕਾਫੀ ਸਮਾਨ ਪਿਆ ਸੀ, ਜਿਵੇਂ ਖਾਲੀ ਕੰਟੇਨਰ ਮੈਂ ਵਾਸ਼ ਕਰਕੇ ਰੱਖੇ ਸੀ, ਕਿਉਂਕਿ ਉਹ ਵਾਲਾ ਡੱਬਾ ਕੱਲ੍ਹ ਭਰ ਗਿਆ ਸੀਗਾ। ਉਹ ਵੀ ਫਿਰ ਮੈਂ ਇੱਧਰ ਕਰੋਕਰੀ ਯੂਨਿਟ 'ਚ ਨੀਚੇ ਕੈਬਿਨ 'ਚ ਰੱਖ ਜਾਂਦੀ ਹੁੰਦੀ ਹਾਂ ਭਰੇ ਹੋਏ ਡੱਬੇ, ਅਤੇ ਜਿਹੜਾ ਭਰ ਰਿਹਾ ਹੁੰਦਾ ਉਹ ਕਿਚਨ 'ਚ ਹੀ ਹੁੰਦਾ ਗਾ। ਅਤੇ ਜਦੋਂ ਯੂਸ ਕਰਨਾ ਹੁੰਦਾ ਡੱਬਾ ਫਿਰ ਭਰਿਆ ਹੋਇਆ ਇੱਥੋਂ ਕੱਢ ਕੇ ਲੈ ਜਾਂਦੇ। ਅਤੇ ਬਾਕੀ ਜਿਹੜੇ ਕੱਲ੍ਹ ਮੈਂ ਗੱਤੇ ਦੇ ਡੱਬਿਆਂ 'ਤੇ ਕਵਰ 'ਚ ਕਰੇ ਸੀਗੇ, ਚੜ੍ਹਾਈ ਸੀਗੀ, ਰੈਪਿੰਗ ਪੇਪਰ ਨਾਲ ਰੈਪ ਕਰੇ ਸੀ, ਉਹ ਵੀ ਇੱਥੇ ਪਈ ਸੀ। ਰਾਤ ਮੈਂ ਇੱਥੇ ਰੱਖ ਤੇ ਮੈਂ ਚਲੋ ਥੋੜ੍ਹਾ ਸੁੱਕ ਜਾਂਦਾ ਫੈਵੀਕੋਲ ਵਗੈਰਾ ਨਾਲ ਉਹਦਾ, ਅਤੇ ਉਹ ਮੈਂ ਚੱਕ ਕੇ ਰੱਖਣੇ ਸੀ, ਯੂਸ 'ਚ ਮੇਰੇ ਹਜੇ ਹੈ ਨਹੀਂ ਸੀ। ਮੈਂ ਕਿਹਾ ਚਲੋ ਕਿਤੇ ਰੱਖ ਦਿੰਦੇ ਕਿਤੇ ਨਾ ਕਿਤੇ, ਫਿਰ ਮੈਂ ਇਹ ਵੀ ਕਬਰਡ 'ਚ ਰੱਖ ਤੇ ਡਾਈਨਿੰਗ ਟੇਬਲ 'ਤੇ ਕੱਪੜਾ ਮਾਰਤਾ। ਹੁਣ ਇੰਨੀ ਜ਼ਿਆਦਾ ਡਸਟ ਤਾਂ ਹੈ ਨਹੀਂ ਕਿਉਂਕਿ ਬਾਰਿਸ਼ ਦਾ ਮੌਸਮ ਚੱਲ ਰਿਹਾ ਸੀਗਾ, ਪਰ ਕੱਪੜਾ ਮਾਰੇ ਨੂੰ ਵੀ ਕਈ ਦਿਨ ਹੋ ਗਏ ਸੀ। ਬਸ ਇੱਕ ਮੈਂ ਹਲਕਾ ਜਿਹਾ ਡਾਈਨਿੰਗ ਟੇਬਲ 'ਤੇ ਕੱਪੜਾ ਮਾਰਤਾ, ਇੰਨੀ ਜ਼ਿਆਦਾ ਡਸਟ ਤਾਂ ਖੈਰ ਹੈ ਨਹੀਂ ਸੀ। ਅਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਹੋ ਗਿਆ ਸੀਗਾ ਬ੍ਰੇਕਫਾਸਟ ਦਾ ਟਾਈਮ। ਮੈਂ ਕਿਹਾ ਚਲੋ ਬਣਾਉਣੇ ਆ ਅੱਜ ਸੈਂਡਵਿਚ। ਕਈ ਵਾਰ ਨਾ ਆਪਣੇ ਕੋਲ ਚੀਜ਼ ਪਈ ਹੁੰਦੀ ਆ, ਪਰ ਆਪਾਂ ਦੇਖਦੇ ਨਹੀਂ ਹੁੰਦੇ ਵੀ ਉਹ ਚੀਜ਼ ਕਿੰਨੇ ਕੁ ਟਾਈਮ ਤੱਕ ਆਪਾਂ ਯੂਜ਼ ਕਰ ਸਕਦੇ ਹੁੰਦੇ ਹਾਂ। ਐਸੇ ਤਰ੍ਹਾਂ ਅੱਜ ਮੇਰੇ ਕੋਲ ਬ੍ਰੈਡ ਪਈ ਸੀ, ਉਹਦੀ ਡੇਟ ਬਸ ਇੱਕ ਦੋ ਦਿਨਾਂ ਦੀ ਹੀ ਰਹਿੰਦੀ ਸੀ, ਐਕਸਪਾਇਰ ਡੇਟ। ਫਿਰ ਮੈਂ ਕਿਹਾ ਚਲੋ ਅੱਜ ਆਪਾਂ ਜੇ ਸੈਂਡਵਿਚ ਖਾ ਲਾਂਗੇ ਤਾਂ ਆਪਣੇ ਬ੍ਰੈਡ ਵੀ ਖਤਮ ਹੋਣਗੇ, ਵੇਸਟ ਨਹੀਂ ਜਾਣਗੇ, ਐਕਸਪਾਇਰਡ ਨਹੀਂ ਹੋਣਗੇ, ਟਾਈਮ ਸਿਰ ਆਪਾਂ ਖਾ ਵੀ ਲਵਾਂਗੇ। ਦਵਿੰਦਰ ਕਹਿੰਦਾ ਚਲੋ ਸੈਂਡਵਿਚ ਕਰ ਲਓ, ਫਿਰ ਮੈਂ ਕਿਹਾ ਚਲੋ ਸੈਂਡਵਿਚ ਬਣਾ ਲੈਂਦੇ ਹਾਂ। ਇਸ ਤਰ੍ਹਾਂ ਘਰ ਵਿੱਚ ਬਹੁਤ ਚੀਜ਼ਾਂ 'ਤੇ ਆਪਾਂ ਨੂੰ ਧਿਆਨ ਰੱਖਣਾ ਪੈਂਦਾ, ਨਿਗਾਹ ਰੱਖਣੀ ਪੈਂਦੀ ਵੀ ਕੀ ਚੀਜ਼ ਆਪਣੀ ਪਹਿਲਾਂ ਖਰਾਬ ਹੋਣ ਜਾ ਰਹੀ ਹੈ, ਕਿਹਨੂੰ ਆਪਾਂ ਪਹਿਲਾਂ ਯੂਜ਼ ਕਰ ਲਈ, ਹੈ ਨਾ। ਕਈ ਵਾਰ ਫਿਰ ਆਪਾਂ ਆਪਣਾ ਟੇਸਟ ਨਹੀਂ ਦੇਖਦੇ, ਪਰ ਆਪਾਂ ਇਹ ਦੇਖਦੇ ਵੀ ਇਹ ਚੀਜ਼ ਖਰਾਬ ਹੋ ਗਈ, ਹੁਣ ਆਪਾਂ ਇਹ ਪਹਿਲਾਂ ਇਹ ਇਹਦਾ ਇਸਤੇਮਾਲ ਕਰਨਾ ਗਾ। ਅਤੇ ਸੈਂਡਵਿਚ ਬਣ ਕੇ ਤਿਆਰ ਨੇ। ਸੈਂਡਵਿਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ, ਹੰਗ ਕਰਡ ਵਾਲੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਇੱਕ ਵਾਰ ਤੁਸੀਂ ਖਾ ਲਓਗੇ ਤੁਸੀਂ ਦਿਲ ਕਰੂ ਤੁਹਾਡਾ ਵੀ ਨੈਕਸਟ ਟਾਈਮ ਵੀ ਇਸੇ ਤਰੀਕੇ ਨਾਲ ਬਣਾ ਕੇ ਖਾਈਏ। ਅਤੇ ਕਰਦੇ ਹਾਂ ਆਪਣਾ ਬ੍ਰੇਕਫਾਸਟ, ਅਤੇ ਨਾਲ ਲੈ ਲਿਆ ਸੀ ਅਸੀਂ ਇੱਕ ਇੱਕ ਕੌਫੀ ਦਾ ਕੱਪ, ਅਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗੇ। ਅਤੇ ਉਸ ਤੋਂ ਬਾਅਦ ਕਿਚਨ ਦਾ ਕੰਮ ਮੇਰਾ ਡਨ ਸੀ। ਕਿਚਨ ਦਾ ਕੰਮ ਖਤਮ ਕਰਕੇ, cleaning ਕਰਕੇ ਕਿਚਨ ਦੀ, ਮੈਂ ਲੈ ਕੇ ਆਈ ਸੀ ਮਸ਼ੀਨ 'ਚੋਂ ਕੱਪੜੇ ਕੱਢ ਕੇ। ਕੱਪੜੇ ਮੈਂ ਪਹਿਲੇ ਹੀ ਲਗਾ ਚੁੱਕੀ ਸੀ ਫੁੱਲੀ ਮਸ਼ੀਨ 'ਚ, ਥੋੜ੍ਹੀ ਧੋਤੇ ਨੇ, ਸਾਰੇ ਨਹੀਂ ਧੋਤੇ, ਕੁਛ ਤਾਂ ਮੈਂ ਰੱਖ ਲਏ ਸੀਗੇ, ਕੁਛ ਕੱਪੜੇ ਧੋਤੇ ਨੇ, ਹੈ ਨਾ। ਫਿਰ ਧੋਤੇ ਬਿਨਾਂ ਵੀ ਸਰਦਾ ਨਹੀਂ ਗਾ ਵੀ ਚਲੋ ਸੁੱਕ ਜਾਣਗੇ ਅੰਦਰ, ਫਿਰ ਕੀ ਕਰੀਏ, ਹੁਣ ਮੌਸਮ ਦਾ ਕੀ ਪਤਾ ਵੀ ਕੱਲ੍ਹ ਨੂੰ ਵੀ ਮੀਂਹ ਪਵੇ, ਕੱਪੜੇ ਤਾਂ ਹੁਣ ਧੋਣੇ ਨੇ। ਅਤੇ ਜਿੰਨੇ ਕੁ ਧੋਤੇ ਸੀ ਫਿਰ ਮੈਂ ਕਿਹਾ ਚਲੋ ਸੁੱਕਣੇ ਪਾ ਦਾਂ। ਲੌਬੀ 'ਚ ਅੰਦਰ ਮੈਂ ਸਟੈਂਡ ਕਰ ਲਿਆ ਸੀ ਕੱਪੜਿਆਂ ਵਾਲਾ ਵੀ ਇੱਥੇ ਸੁੱਕਣੇ ਪਾ ਦਿੰਦੀ ਹਾਂ, ਅਤੇ ਪੱਖਾ ਚੱਲ ਰਿਹਾ ਸੀ ਉੱਪਰ, ਪੱਖੇ ਦੇ ਨੀਚੇ ਮੈਂ ਸਟੈਂਡ ਰੱਖ ਲਿਆ ਸੀਗਾ ਅਤੇ ਕੱਪੜੇ ਪਾ ਦਿੰਦੇ ਸੁੱਕਣੇ। ਸੁੱਕ ਵੀ ਗਏ ਸੀਗੇ, ਦੁਪਹਿਰ ਤੱਕ ਤਾਂ ਸੁੱਕ ਹੀ ਗਏ ਸੀ ਕੱਪੜੇ, ਕਿਉਂਕਿ ਫੈਨ ਦੇ ਨੀਚੇ ਮੈਂ ਸਟੈਂਡ ਰੱਖਤਾ ਸੀ। ਪਰ ਠੀਕ ਹੈ ਸੁੱਕ ਗਏ, ਪਰ ਉਹ ਗੱਲ ਨਹੀਂ ਬਣਦੀ ਜਿਵੇਂ ਧੁੱਪ 'ਚ ਕੱਪੜੇ ਵਧੀਆ ਲੱਗਦੇ ਆ ਨਾ, ਉਹ ਗੱਲ ਨਹੀਂ ਬਣਦੀ ਹੈਗੀ। ਠੀਕ ਆ, ਸੁੱਕ ਗਏ ਸੀਗੇ। ਅਤੇ ਕੁਛ ਕ ਸ਼ਰਟਸ ਵਗੈਰਾ ਦਵਿੰਦਰ ਦੇ ਮੈਂ ਹੈਂਗਰ 'ਤੇ ਹੈਂਗ ਕਰ ਦੂੰਗਾ, ਫਿਰ ਇੰਨੇ ਜ਼ਿਆਦਾ ਸਟੈਂਡ 'ਤੇ ਵੀ ਨਹੀਂ ਪੈਣੇ ਹੈਗੇ, ਇਹ ਮੈਂ ਹੈਂਗਰ 'ਤੇ ਹੈਂਗ ਕਰ ਦਿੰਦੀ ਹਾਂ।
ਇਸ ਤਰ੍ਹਾਂ ਘਰ ਦੇ ਕੰਮ ਜਿਹੜੇ ਹੁੰਦੇ ਨੇ, ਕੰਮਾਂ ਦੀ ਪਲੈਨਿੰਗ ਹੁੰਦੀ ਆ, ਉਹ ਕਰਨੀ ਇੱਕ ਬਹੁਤ ਐਂ ਕਹਿ ਲਓ ਵੀ ਬਹੁਤ ਸਮਝਦਾਰੀ ਨਾਲ ਕਰਨੀ ਪੈਂਦੀ ਵੀ ਹੁਣ ਕੀ ਕੰਮ ਕਰੀਏ, ਆਹ ਕੰਮ ਨੂੰ ਕਿਵੇਂ ਕਰੀਏ, ਆਹ ਕੰਮ ਨੂੰ ਕਿਵੇਂ ਕਰੀਏ। ਹੁਣ ਬਾਰਿਸ਼ ਦਾ ਮੌਸਮ ਚੱਲ ਰਿਹਾ, ਦੋ ਦਿਨਾਂ ਤੋਂ ਨਾ ਤਿੰਨ ਦਿਨਾਂ ਤੋਂ ਦਵਿੰਦਰ ਘਰੇ ਨੇ ਅਤੇ ਕਹਿੰਦੇ ਮੈਂ ਕਹਿੰਦੇ ਮੈਂ ਤਾਂ ਸੋਚਦਾ ਵੀ ਲੇਡੀਜ਼ ਘਰੇ ਕਿਵੇਂ ਰਹਿੰਦੀਆਂ ਨੇ, ਕਹਿੰਦੇ ਧੰਨ ਨੇ ਉਹ ਔਰਤਾਂ ਜਿਹੜੀ ਘਰੇ ਰਹਿੰਦੀਆਂ ਨੇ ਸਾਰਾ ਦਿਨ। ਕਹਿੰਦੇ ਮੈਂ ਤਾਂ ਬੋਰ ਹੀ ਹੋ ਗਿਆ ਘਰੇ ਰਹਿ ਕੇ, ਮੈਂ ਕਿੱਧਰ ਜਾਵਾਂ, ਨਾ ਕੋਈ ਕੰਮ ਬਣਦਾ ਇਹੋ ਜਿਹੇ ਮੀਂਹ ਵਾਲੇ ਮੌਸਮ 'ਚ। ਕਹਿੰਦੇ ਮੈਂ ਤਾਂ ਘਰੇ ਰਹਿ ਕੇ ਮੈਂ ਤਾਂ ਜੀ ਅੱਕ ਗਿਆ, ਕਹਿੰਦੇ ਮੈਂ ਤਾਂ ਫੋਨ ਦੇਖ ਦੇਖ ਵੀ ਅੱਕ ਗਿਆ, ਸੌਂ ਕੇ ਵੀ ਅੱਕ ਗਿਆ। ਕਹਿੰਦੇ ਬਹੁਤ ਔਖਾ ਕਹਿੰਦੇ ਘਰੇ ਰਹਿਣਾ ਤਾਂ। ਕਹਿੰਦੇ ਧੰਨ ਹੋ ਤੁਸੀਂ ਜਿਹੜੀ ਵੀ ਘਰੇ ਰਹਿੰਦੇ ਹੋਗੇ। ਮੈਂ ਸਾਡਾ ਕੰਮ 'ਚ ਟਾਈਮ ਪਾਸ ਹੁੰਦਾ, ਸਾਰਾ ਦਿਨ ਅਸੀਂ ਕੰਮ ਕਰੀ ਜਾਂਦੇ ਗੇ।
ਟਾਈਮ ਹੋ ਰਿਹਾ ਪੌਣੇ ਇੱਕ ਦਾ, ਪੌਣੇ ਇੱਕ ਹੋ ਗਿਆ ਤੇ ਮੈਂ ਹੁਣ ਤਿਆਰੀ ਕਰ ਰਹੀ ਲੰਚ ਦੀ। ਬਸ ਫੁਲਕੇ ਬਣਾਉਣੇ ਨੇ, ਸਬਜ਼ੀ ਗਰਮ ਕਰੀ ਆ। ਆਟਾ ਮੈਂ ਸਵੇਰੇ ਗੁੰਨ ਕੇ ਰੱਖਤਾ ਸੀ, ਫੁਲਕੇ ਬਣਾ ਰਹੀ ਹਾਂ, ਸਬਜ਼ੀ ਗਰਮ ਕਰ ਲਈ, ਸੈਲਡ ਕੱਟ ਲਿਆ। ਤੇ ਫਿਰ ਉਹ ਨਾ ਅਸੀਂ ਤਿੰਨ ਵਜੇ ਜਾਣਾ ਡਾਕਟਰ ਕੋਲੇ, ਅਪਾਇੰਟਮੈਂਟ ਆ। ਤੇ ਦਵਿੰਦਰ ਕਹਿੰਦੇ ਵਿੱਚ ਖਾਣਾ ਜਲਦੀ ਖਾ ਲੈਂਦੇ, ਫਿਰ ਉਹੀ ਜਾਂਦੇ ਘੁੱਟ ਘੁੱਟ ਚਾਹ ਪੀ ਜਾਂਗੇ, ਕਿਉਂਕਿ ਫਿਰ ਡਾਕਟਰ ਕੋਲ ਜਾਂਦੇ ਬਹੁਤ ਟਾਈਮ ਲੱਗ ਜਾਂਦਾ। ਵੀ ਫਿਰ ਉੱਥੇ ਨਹੀਂ ਚਾਹ ਦਾ ਔੜਕਾ ਆਊਗਾ, ਵੀ ਆਪਾਂ ਘਰੋਂ ਚਾਹ ਪੀ ਕੇ ਚੱਲ ਜਾਂਗੇ। ਖਾਣਾ ਥੋੜ੍ਹਾ ਜਲਦੀ ਹੋ ਜੂ, ਚਾਹ ਥੋੜ੍ਹੀ ਜਲਦੀ ਹੋ ਜੂਗੀ, ਫਿਰ ਉੱਥੇ ਚਾਹ ਦਾ ਔੜਕਾ ਨਹੀਂ ਆਊ ਪਤਾ, ਫਿਰ ਘਰੇ ਆਉਂਦੇ ਆਉਂਦੇ ਤਾਂ ਸ਼ਾਮ ਹੀ ਹੋ ਜੂਗੀ। ਔਰ ਸ਼ਾਮ ਨੂੰ ਮੈਂ ਤਾਂ ਮੈਨੂੰ ਤਾਂ ਹੀ ਨਹੀਂ ਪਤਾ ਜਾਣ ਕਰਕੇ ਮੈਨੂੰ ਦਲੀਆ ਬਣਾਉਣਾ ਪਵੇ ਉਹਦੇ ਵਾਸਤੇ ਜਾਂ ਫਿਰ ਖਿਚੜੀ। ਨਹੀਂ ਫਿਰ ਦੇਖਾਂਗੇ ਕੀ ਬਣੂਗਾ, ਉਹਦਾ ਆ ਕੇ ਪਤਾ ਚੱਲੂਗਾ। ਮੈਨੂੰ ਤਾਂ ਹੰਡਰਡ ਪਰਸੈਂਟ ਸ਼ੋਰ ਆ ਵੀ ਮੈਨੂੰ ਤਾਂ ਦਲੀਆ ਹੀ ਖਾਣਾ ਪਊਗਾ। ਦਵਿੰਦਰ ਦਾ ਦੇਖ ਲਾਂਗੇ ਕੀ ਖਾਣਗੇ। ਖਾਣਾ ਦਾਣਾ ਸਾਰਾ ਦਿਨ ਚੱਲੀ ਜਾਂਦਾ, ਸਵੇਰ ਦਾ, ਫਿਰ ਦੁਪਹਿਰ ਦਾ, ਫਿਰ ਸ਼ਾਮ ਦਾ, ਹਨਾ। ਖਾਣਾ ਪੀਣਾ ਕਦੇ ਨਹੀਂ ਬੰਦ ਹੁੰਦਾ, ਕਿਹੋ ਜਿਹੇ ਮਰਜ਼ੀ ਹਾਲਾਤ ਹੋਣ। ਜੋ ਢਿੱਡ ਨਾਲ ਲੱਗਿਆ ਨਾ, ਫਿਰ ਖਾਣਾ ਪੀਣਾ ਆਪਾਂ ਬੰਦ ਕਰ ਹੀ ਨਹੀਂ ਸਕਦੇ ਹੈਗੇ। ਕੱਪੜੇ ਮੇਰੇ ਆਲਮੋਸਟ ਸੁੱਕੇ ਪਏ ਨੇ, ਹੁਣ ਪੱਖਾ ਬੰਦ ਕਰਿਆ ਮੈਂ, ਜਦ ਦੇ ਕੱਪੜੇ ਪਾਏ ਸੁੱਕਣੇ, ਪੱਖਾ ਚੱਲੀ ਜਾਂਦਾ ਸੀ, ਪੱਖੇ ਨਾਲ ਵਧੀਆ ਸੁੱਕ ਗਏ। ਹੁਣ ਬੰਦ ਰੱਖੂੰਗੀ, ਉਤਾਰਦੀ ਨਹੀਂ ਕੱਪੜੇ ਹਾਲੇ, ਸਟੈਂਡ 'ਤੇ ਲੱਗੇ ਰਹਿਣਗੇ, ਕੱਲ੍ਹ ਨੂੰ ਚੱਕੂੰਗੀ। ਸੈਵਨਟੀ ਟੂ ਏਟੀ ਪਰਸੈਂਟ ਸੁੱਕ ਗਏ ਕੱਪੜੇ, ਸੱਤਰ ਤੋਂ ਅੱਸੀ ਪਰਸੈਂਟ ਕੱਪੜੇ ਸੁੱਕ ਗਏ, ਬਸ ਹੁਣ ਤਾਂ ਵੀਹ ਪੱਚੀ ਪਰਸੈਂਟ ਗਿੱਲੇ ਨੇ। ਟਾਈਮ ਹੋ ਗਿਆ ਤਿੰਨ ਵਜੇ ਦਾ ਅਤੇ ਹੁਣ ਅਸੀਂ ਚੱਲੇ ਹਾਂ ਡਾਕਟਰ ਕੋਲ, ਅਪੁਆਇੰਟਮੈਂਟ ਆ ਸਾਢੇ ਤਿੰਨ। ਮੈਨੂੰ ਤਾਂ ਬਹੁਤ ਡਰ ਲੱਗ ਰਿਹਾ ਸੱਚੀ, ਦੰਦਾਂ ਵਾਲੇ ਡਾਕਟਰ ਕੋਲ ਜਾਣ ਤੋਂ ਮੈਨੂੰ ਬਹੁਤ ਡਰ ਲੱਗਦਾ। ਕੋਈ ਦੰਦ ਦਾ ਕੋਈ ਟਰੀਟਮੈਂਟ ਕਰਾਉਣਾ ਹੋਵੇ ਨਾ, ਪਹਿਲਾਂ ਹੀ ਕੁਛ ਹੋਣ ਲੱਗ ਜਾਂਦਾ ਜੜ੍ਹ ਵਿੱਚ ਵੀ, ਹਾਂ ਐਂ ਲੱਗੂ ਵੀ ਹੁਣ ਸੂਈਆਂ ਜਿਹੀਆਂ ਲੱਗ ਗਈਆਂ ਵੱਜਣ ਬਸ। ਚਲੋ ਚਾਹ ਪੀ ਲਈ ਅਸੀਂ, ਫਿਰ ਚਾਹ ਦਾ ਔੜਕਾ ਨਹੀਂ ਆਊ, ਕਿਉਂਕਿ ਆਉਂਦੇ ਆਉਂਦੇ ਲੇਟ ਹੀ ਹੋ ਜਾਂਗੇ, ਸ਼ਾਮ ਹੋ ਜੂਗੀ। ਅਤੇ ਫਿਰ ਚਾਹ ਦਾ ਔੜਕਾ ਨਹੀਂ ਘੁੱਟ ਘੁੱਟ ਅਸੀਂ ਚਾਹ ਵੀ ਪੀ ਲਈ ਅਤੇ ਹੁਣ ਚੱਲਦੇ ਹਾਂ। ਧੁੱਪ ਨਿਕਲ ਆਈ ਸੀ ਬਾਹਰ ਅੱਜ ਸਵੇਰੇ ਨਾ, ਮੌਸਮ ਮੀਂਹ ਪਿਆ ਪਰ ਉਦੋਂ ਬਾਅਦ ਕਲੀਅਰ ਹੋ ਗਿਆ। ਹੁਣ ਵੀ ਐਂ ਧੁੱਪ ਜਿਹੀ ਆ ਬਾਹਰ, ਚਾਨਣ ਜਿਹਾ ਵਧੀਆ ਹੈਗਾ, ਠੀਕ ਆ। ਬਹੁਤ ਧੁੱਪ ਵੀ ਨਹੀਂ ਜਾਣੀ, ਚਾਨਣ ਜਿਹਾ ਹੈਗਾ, ਧੁੱਪ ਵੀ ਨਹੀਂ ਕਹਿ ਸਕਦੇ। ਅਤੇ ਪਰ ਮੇਰੇ ਕੱਪੜੇ ਅੰਦਰ ਹੀ ਪਏ ਨੇ ਸਟੈਂਡ 'ਤੇ, ਮੈਂ ਬਾਹਰ ਕੱਢੇ ਨਹੀਂ ਹੈਗੇ, ਮੈਂ ਚੱਲ ਫਿਰ ਅੰਦਰ ਹੀ ਪਏ ਰਹਿਣ ਦੋ, ਕਈ ਵਾਰ ਮੌਸਮ ਦਾ ਪਤਾ ਨਹੀਂ ਹੁੰਦਾ ਹੈਗਾ, ਹਨਾ। ਤੇ ਪਾਣੀ ਚੱਕ ਲਾਂ ਦਵਿੰਦਰ ਦਾ, ਚੱਲੀਏ, ਪਰਚੀ ਡਾਕਟਰ ਵਾਲੀ ਕੋਲ ਹੀ ਆ। ਆ ਕੇ ਕੋਈ ਕੰਮ ਨਹੀਂ ਕਰਨਾ, ਡਿਨਰ ਦੇਖੀ ਜਾਊਗੀ। ਮੈਨੂੰ ਮੇਰਾ ਤਾਂ ਆਪਦਾ ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਮੈਂ ਤਾਂ ਆਪਦੀ ਖਿਚੜੀ ਉਬਾਲ ਲਈ ਤਾਂ ਉਬਾਲ ਲਈ, ਖਾ ਲਈ, ਜਿਹੋ ਜਿਹਾ ਮਰਜ਼ੀ ਫਿੱਕਾ ਫੋਕਾ ਖਾ ਲਿਆ, ਮੈਨੂੰ ਆਪਦਾ ਕੋਈ ਨਹੀਂ ਹੁੰਦਾ। ਬਸ ਦਵਿੰਦਰ ਦਾ ਹੀ ਹੁੰਦਾ ਵੀ ਇਹ ਕੀ ਖਾਣਗੇ। ਆਪਦਾ ਤਾਂ ਮੈਂ ਜਿਹੋ ਜਿਹਾ ਮਰਜ਼ੀ ਖਾ ਲਾਂ, ਮੈਨੂੰ ਕੋਈ ਹੈ ਹੀ ਨਹੀਂ। ਦਲੀਆ ਉਬਾਲ ਲਿਆ, ਉਹ ਉਬਾਲ ਲਿਆ, ਦੁੱਧ ਪਾ ਲਿਆ, ਉਹ ਕਰ ਲਿਆ, ਚਲ ਕੁਛ ਨਹੀਂ ਹੁੰਦਾ। ਆਪਦਾ ਤਾਂ ਦੇਖੀ ਜਾਂਦੀ ਹੁੰਦੀ ਹੈ, ਕਰ ਲੈਂਦੇ ਆਪਾਂ ਸੌ ਜੁਗਾੜ ਆਪਣੇ ਵਾਸਤੇ। ਔਰ ਦਵਿੰਦਰ ਦਾ, ਮੈਂ ਤਾਂ ਦਲੀਆ ਜਾਂ ਖਿਚੜੀ ਖਾਊਂਗੀ, ਦਵਿੰਦਰ ਵੀ ਸ਼ਾਇਦ ਖਿਚੜੀ ਬਣਾਈ ਤਾਂ ਫਿਰ ਖਿਚੜੀ ਖਾ ਲੈਣ, because ਆ ਕੇ ਤਾਂ ਮੇਰੇ ਮੇਰੇ ਤੋਂ ਵੀ ਨਹੀਂ ਇੰਨਾ ਕੁਛ ਹੋਣਾ ਹੈਗਾ, ਇਸ ਕਾਬਿਲ ਮੈਂ ਵੀ ਨਹੀਂ ਹੋਊਂਗੀ ਕਿ ਉਹ ਬਣਾ ਦਿਓ, ਉਹ ਬਣਾ ਦਿਓ ਬਸ। ਟਾਈਮ ਹੋ ਗਿਆ ਸਵਾ ਸੱਤ ਦਾ, ਤੇ ਬਣਾਉਣਾ ਸੀਗਾ। ਟਾਈਮ ਹੋ ਗਿਆ ਸਵਾ ਸੱਤ ਦਾ ਤੇ ਅਸੀਂ ਹੁਣ ਸੱਤ ਕੁ ਵਜੇ ਅਸੀਂ ਆਏ ਹਾਂ ਘਰੇ। ਮੇਰੀ ਜਾੜ ਜਾੜ ਕੱਢਤੀ ਡਾਕਟਰ ਨੇ, ਇਨਫੈਕਸ਼ਨ ਹੋ ਰਹੀ ਸੀ। ਵੈਸੇ ਵੀ ਕਹਿੰਦੇ ਜਾੜ ਦਾ ਸਟਰਕਚਰ ਜ਼ਿਆਦਾ ਵਧੀਆ ਨਹੀਂ ਸੀ, ਵੀ ਆਰ ਸੀ ਟੀ ਦੀ ਕੋਈ ਆਪਸ਼ਨ ਹੈ ਨਹੀਂ ਸੀ, ਆਰ ਸੀ ਟੀ ਨਹੀਂ ਹੁੰਦੀ ਸੀ। ਜਾੜ ਕੱਢ ਤੇ ਮੂੰਹ ਵੀ ਥੋੜ੍ਹਾ ਜਿਹਾ ਰੁਵਿੰਗਾ ਜਿਹਾ ਲੱਗਦਾ ਹੋਣਾ, ਸੁੰਨ ਹਜੇ ਵੀ ਚੜਿਆ ਪਿਆ ਹੈਗਾ। ਤੇ ਮੈਂ ਖਾਣਾ ਖੂਣਾ ਹਜੇ ਕੁਛ ਨਹੀਂ ਖਾਣਾ ਚੌਵੀ ਘੰਟੇ, ਇੱਕ ਦਿਨ ਤਾਂ ਬਿਲਕੁਲ ਉਹਨੇ ਕਿਹਾ ਦਲੀਆ, ਖਿਚੜੀ, ਜੂਸ, ਲਿਕੁਇਡ ਇਹੋ ਜਿਹਾ ਕੁਛ ਲੈਣਾ। ਤੇ ਬਨਾਨਾ ਸ਼ੇਕ ਬਣਾ ਕੇ ਪੀ ਰਹੀ ਹਾਂ ਹੁਣ ਤਾਂ ਕਿ ਦਵਾਈ ਲੈ ਸਕਾਂ, ਫਿਰ ਨਹੀਂ ਪੇਨ ਨਾ ਸ਼ੁਰੂ ਹੋ ਜੇ। ਅਤੇ ਉਸ ਤੋਂ ਬਾਅਦ ਫਿਰ ਰਾਤ ਨੂੰ ਇੱਕ ਵਾਰ ਆਈਸਕ੍ਰੀਮ ਖਾ ਲੂੰਗੀ। ਆਈਸਕ੍ਰੀਮ ਦਾ ਟੱਬ ਲੈ ਕੇ ਆਈ ਹਾਂ ਮੈਂ ਆਪਣੇ ਵਾਸਤੇ। ਦਵਿੰਦਰ ਕਹਿੰਦੇ ਤੂੰ ਵੀ ਹੁਣ ਠੀਕ ਆਈ ਆ, ਉਹ ਤਾਂ ਤੂੰ ਖਾਂਦੀ ਨਹੀਂ ਸੀ, ਬਹੁਤ ਪਰਹੇਜ਼ ਰੱਖਦੀ ਸੀਗੀ। ਕਹਿੰਦੇ ਤੂੰ ਵੀ ਹੁਣ ਠੀਕ ਆਈ ਹੈਗੀ। ਮੈਂ ਚਲੋ ਵਧੀਆ, ਬਹਾਨੇ ਨਾਲ ਮੈਂ ਖਾ ਲੂੰਗਾ ਆਈਸਕ੍ਰੀਮ। ਉਹ ਤਾਂ ਮੈਂ ਮਾੜੀ ਮੋਟੀ ਖਾਂਦੀ ਸੀ, ਪਰਹੇਜ਼ ਰੱਖ ਕੇ ਖਾਂਦੀ ਸੀ, ਆਏਂ ਨਹੀਂ ਸੀ ਵੀ ਬਹੁਤ ਜ਼ਿਆਦਾ ਮੈਂ ਖਾਣੀ ਗਾ। ਤੇ ਇਸ ਤਰ੍ਹਾਂ ਕੁਛ ਹੁਣ ਮੈਂ ਬਣਾ ਰਹੀ ਹਾਂ ਆਪਣੇ ਵਾਸਤੇ ਬਨਾਨਾ ਸ਼ੇਕ, ਤੇ ਦਵਿੰਦਰ ਵਾਸਤੇ ਸਬਜ਼ੀ ਪਈ ਹੈ ਕੋਫਤਿਆਂ ਦੀ, ਬਸ ਉਹਨਾਂ ਨੂੰ ਮੈਂ ਆਟਾ ਗੁੰਨੂੰਗੀ, ਆਟਾ ਗੁੰਨ ਕੇ ਫੁਲਕਾ ਬਣਾ ਦੂੰਗੀ। ਮੈਂ ਸ਼ੇਕ ਬਣਾ ਕੇ ਨਾ ਪੀ ਕੇ ਦਵਾਈ ਲੈ ਲੈਣੀ ਇੱਕ ਵਾਰੀ, ਪੇਨ ਸ਼ੁਰੂ ਹੋ ਜਾਊਗਾ। ਪੇਨ ਤਾਂ ਹੋ ਰਿਹਾ ਹੋਇਆ, ਜਿਵੇਂ ਜਿਵੇਂ ਸੁੰਨ ਉਤਰਦੀ ਆ ਨਾ ਫੀਲ ਹੋ ਰਿਹਾ ਪੇਨ। ਕਾਟਨ ਵੀ ਮੈਂ ਹੁਣ ਘਰੇ ਆ ਕੇ ਕੱਢੀ ਆ। ਇੰਨਾ ਵੇਟਿੰਗ ਟਾਈਮ ਡਾਕਟਰ ਦੇ, ਅਸੀਂ ਸਵਾ ਤਿੰਨ ਵਜੇ ਸਹੀ ਪਹੁੰਚ ਗਏ ਸੀਗੇ, ਤਿੰਨ ਵੀਹ ਤੇ, ਤੇ ਪੌਣੇ ਛੇ ਮੇਰੀ ਵਾਰੀ ਆਈ ਆ, ਸਵਾ ਛੇ, ਛੇ ਵੀਹ ਤੇ ਅਸੀਂ ਫ੍ਰੀ ਹੋਏ ਆ ਉੱਥੋਂ। ਬਸ ਫਿਰ ਬਾਜ਼ਾਰ ਤੋਂ ਇੱਕ ਦੋ ਚੀਜ਼ਾਂ ਜਿਹੀਆਂ ਲੈ ਕੇ ਹੁਣ ਘਰੇ ਆਏ। ਬਹੁਤ ਵੇਟਿੰਗ ਟਾਈਮ ਆ ਡਾਕਟਰ ਕੋਲ, ਇੰਨੀ ਵੇਟ ਕਰਨੀ ਪੈਂਦੀ ਹੈ, ਨਾਲੇ ਅਪੁਆਇੰਟਮੈਂਟ ਬੁੱਕ ਸੀ, ਨੰਬਰ ਬੁੱਕ ਸੀ, ਬਹੁਤ ਟਾਈਮ ਹੈ, ਪੇਸ਼ੈਂਟਸ ਬਹੁਤ ਜ਼ਿਆਦਾ ਨੇ। ਬਾਕੀ ਟਾਈਮ ਬਰੀਕੀ ਹੁੰਦਾ। ਬਾਕੀ ਜਿਹੜੇ ਅਸੀਂ ਡਾਕਟਰ ਕੋਲ ਜਾਂਦੇ ਨਾ, ਡਾਕਟਰ ਇੰਨੇ ਠੰਡੇ ਸੁਭਾਅ ਦਾ, ਇੰਨੇ ਠੰਡੇ ਸੁਭਾਅ ਦਾ, ਬਹੁਤ ਹੌਲੀ ਹੌਲੀ ਪੇਸ਼ੈਂਟਸ ਨੂੰ ਦੇਖਦਾ, ਕਾਹਲੀ ਨਹੀਂ ਕਰਦਾ। ਬਹੁਤ ਪੁਰਾਣਾ ਕਲੀਨਿਕ ਆ, ਉਦੋਂ ਬਾਅਦ ਇੰਨੇ ਨਵੇਂ ਕਲੀਨਿਕ ਬਣ ਗਏ, ਪਰ ਜਾਣ ਨੂੰ ਜੀਅ ਨਹੀਂ ਕਰਦਾ, ਜਾਣ ਨੂੰ ਉੱਥੇ ਜੀਅ ਕਰਦਾ। ਉਹ ਡਾਕਟਰ ਤੋਂ ਬਿਨਾਂ ਅਸੀਂ ਕਦੇ ਡੈਂਟਿਸਟ ਕਿਸੇ ਕੋਲ ਹੋਰ ਕੋਲ ਨਹੀਂ ਗਏ। ਇਹ ਹਸਬੈਂਡ ਵਾਈਫ ਦੋਨੇ ਡੈਂਟਿਸਟ ਨੇ, ਬਹੁਤ ਵਧੀਆ ਸੁਭਾਅ, ਬਹੁਤ ਠੰਡੇ ਮਤੇ ਦੇ ਨੇ, ਆਰਾਮ ਨਾਲ ਪੇਸ਼ੈਂਟਸ ਦੇਖਦੇ ਨੇ, ਕਾਹਲੀ ਨਹੀਂ ਕਰਦੇ ਹੈਗੇ। ਬਸ ਸਾਨੂੰ ਇਹ ਗੱਲ ਚੰਗੀ ਲੱਗਦੀ ਇਹਨਾਂ ਦੀ, ਆਏਂ ਹਫੜਾ ਤਫੜੀ ਜਿਹੀ ਨਹੀਂ ਕਰਦੇ ਵੀ ਜਲਦੀ ਕਰੋ, ਇੰਨੇ ਪੇਸ਼ੈਂਟ ਬੈਠੇ ਨੇ। ਬਹੁਤ ਠੰਡੇ ਸੁਭਾਅ ਨਾਲ ਆਰਾਮ ਨਾਲ ਦੇਖਦੇ ਨੇਗੇ, ਤਾਂ ਹੀ ਅਸੀਂ ਵਾਰੀ ਵਾਰੀ ਇਹਨਾਂ ਕੋਲ ਹੀ ਜਾਂਦੇ ਹਾਂ। ਚਲੋ ਜੀ, ਮੈਂ ਤਾਂ ਸ਼ੇਕ ਬਣਾ ਕੇ ਪੀਣਾ, ਫਿਰ ਦਵਾਈ ਲੈਂਦੀ ਹੋ ਜੂ।
ਹੈਗਾ ਦਵਿੰਦਰ ਦਾ ਫੁਲਕਾ। ਦਵਿੰਦਰ ਨੂੰ ਸਬਜ਼ੀ ਇੰਨੀ ਪਸੰਦ ਆਈ ਨਾ, ਸਬਜ਼ੀ ਬਹੁਤ ਪਸੰਦ ਆਈ ਤੇ ਪਈ ਸੀ। ਹੁਣ ਕਹਿੰਦਾ ਚਲੋ ਮੈਂ ਸਬਜ਼ੀ ਨਾਲ ਫੁਲਕਾ ਖਾ ਲੈਣਾ। ਔਰ ਸਬਜ਼ੀ ਬਣੀ ਵੀ ਟੇਸਟੀ ਸੀ, ਕੋਫਤੇ ਬਹੁਤ ਜ਼ਿਆਦਾ ਸੌਫਟ ਬਣੇ ਹੋਏ ਨੇ ਔਰ ਫਰੀਜ਼ਰ 'ਚ ਪਈ ਸੀ ਅੱਠ ਦਸ ਦਿਨਾਂ ਤੋਂ ਬਣੇ, ਬਹੁਤ ਹੀ ਸੌਫਟ ਕੋਫਤੇ ਬਣੇ ਹੋਏ ਨੇ। ਦੇਖੋ, ਬਹੁਤ ਸੌਫਟ ਆ। ਫਰੀਜ਼ਰ 'ਚ ਤੁਸੀਂ ਰੱਖ ਲਓ ਬਣਾ ਕੇ ਨਾ, ਖਰਾਬ ਨਹੀਂ ਹੁੰਦੇ, ਦਸ ਪੰਦਰਾਂ ਦਿਨ ਤਾਂ ਚੱਲ ਹੀ ਜਾਂਦੇ ਨੇਗੇ। ਮੈਂ ਖਾ ਰਹੀ ਹਾਂ ਆਪਣੀ ਆਈਸਕ੍ਰੀਮ। ਮੈਨੂੰ ਨਾ ਚਾਕਲੇਟ ਫਲੇਵਰ ਪਸੰਦ ਆ, ਮੈਂ ਬੈਲਜੀਅਨ ਚਾਕਲੇਟ ਵਾਲਾ ਫਲੇਵਰ ਲੈ ਕੇ ਆਂਦਾ। ਆਈਸਕ੍ਰੀਮ 'ਚ ਮੈਨੂੰ ਚਾਕਲੇਟ ਫਲੇਵਰ ਹੀ ਪਸੰਦ ਆ, ਮੇਰਾ ਚਾਕਲੇਟ ਫੇਵਰੇਟ ਹੈ। ਅੱਜ ਖਾਵਾਂਗੇ ਡਿਨਰ 'ਚ ਆਈਸਕ੍ਰੀਮ, ਵਾਓ। ਉਹ ਮੈਂ ਚਾਹੇ ਖਾਵਾਂ ਨਾ, ਡਿਨਰ 'ਚ ਮਿੱਠਾ ਵੀ ਨਹੀਂ ਖਾਂਦੀ ਮੈਂ, ਆਈਸਕ੍ਰੀਮ ਤਾਂ ਛੱਡੋ। ਪਰ ਅੱਜ ਮੈਨੂੰ ਆਈਸਕ੍ਰੀਮ ਡਿਨਰ 'ਚ ਐਡਵਾਈਸ ਕੀਤਾ ਡਾਕਟਰ ਨੇ ਵੀ ਠੰਡੀ ਚੀਜ਼ ਖਾਣੀ ਆ, ਹੋ ਸਕੇ ਤਾਂ ਜੂਸ ਠੰਡਾ, ਜੂਸ 'ਚ ਬਹੁਤ ਜ਼ਿਆਦਾ ਮਿੱਠਾ ਹੁੰਦਾ। ਅਤੇ ਕਹਿੰਦੇ ਆਈਸਕ੍ਰੀਮ, ਠੰਡੇ ਜੂਸ, ਠੰਡਾ ਦੁੱਧ, ਇਹ ਚੀਜ਼ਾਂ ਖਾਣੀਆਂ ਨੇ ਇੱਕ ਦਿਨ ਪੂਰਾ। ਚਲੋ ਜੀ, ਇਹ ਹੋ ਗਈ ਮੇਰੀ ਆਈਸਕ੍ਰੀਮ, ਇਹਨੂੰ ਰੱਖਦਾ ਨੇ ਫਰੀਜ਼ਰ ਵਿੱਚ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।